ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਭਾਈ ਗੁਰਦਾਸ ਸਾਹਿਬ ਜੀ ਦੇ ਮੁਤਾਬਕ ਮਾਰਿਆ ਸਿੱਕਾ ਜਗਤ ਵਿੱਚ ਨਾਨਕ ਨਿਰਮਲ ਪੰਥ ਚਲਾਇਆ। ਸਿੱਖ ਨੂੰ ਦੁਨੀਆ ਤੋਂ ਨਿਆਰਾ ਬਣਾਇਆ। ਸਾਡਾ ਮੰਤਰ, ਸਾਡੇ ਗ੍ਰੰਥ, ਸਾਡਾ ਆਪਸ ਵਿੱਚ ਮਿਲਣ ਸਮੇਂ ਜੋ ਸੰਬੋਧਨ ਬੋਲਾ ਹੈ ਉਹ ਵੀ ਦੁਨੀਆ ਤੋਂ ਅਲੱਗ ਹੈ। ਸਾਡਾ ਪ੍ਰਸ਼ਾਦ ਵੀ ਅਲੱਗ ਹੈ। ਅਲੱਗ-ਅਲੱਗ ਜਗ੍ਹਾ ਜਾਓਗੇ, ਅਲੱਗ-ਅਲੱਗ ਤੁਹਾਨੂੰ ਪ੍ਰਸ਼ਾਦ ਮਿਲਣਗੇ, ਪਰ ਕੜਾਹ ਪ੍ਰਸ਼ਾਦ ਦੀ ਮਹਾਨਤਾ ਜਿਹੜੀ ਸਿੱਖ ਧਰਮ ਦੇ ਵਿੱਚ ਹੈ, ਇਹ ਮੇਰੇ ਆਪਣੇ ਵਿਚਾਰ ਹੋ ਸਕਦੇ ਆ ਕਿ ਕੜਾਹ ਪ੍ਰਸ਼ਾਦ ਇਦਾਂ ਦੀ ਪਾਵਨ ਪਵਿੱਤਰ ਸਤਿਗੁਰੂ ਮਹਾਰਾਜ ਦੀ ਬਖਸ਼ਿਸ਼ ਹੈ ਜਿਹਨੂੰ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਛਕ ਸਕਦਾ। ਕੜਾਹ ਪ੍ਰਸ਼ਾਦ ਦੀ ਜੋ ਸਾਡੀ ਇਤਿਹਾਸਕ ਰਵਾਇਤ ਹੈ, ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਤੋਂ ਆਰੰਭ ਹੈ। ਪੰਜਵੇਂ ਪਾਤਸ਼ਾਹ ਦਾ ਇਤਿਹਾਸ ਵਿੱਚ ਜ਼ਿਕਰ ਵੀ ਆਉਂਦਾ ਹੈ। ਸਤਿਗੁਰ ਨੇ ਹੁਕਮ ਕੀਤਾ ਕਿ ਜਿਸ ਵੇਲੇ ਕੋਈ ਸਿੱਖ ਚੜ੍ਹਾਈ ਕਰ ਜਾਂਦਾ, ਉਹਦਾ ਸੰਸਕਾਰ ਕਰਕੇ ਧਰਮਸ਼ਾਲ ਗੁਰਦੁਆਰਾ ਸਾਹਿਬ ਆ ਕੇ ਕੜਾਹ ਪ੍ਰਸ਼ਾਦ ਵਰਤਾਉਣਾ। ਇਹਦਾ ਭਾਵ ਕਿ ਹੇ ਸਤਿਗੁਰੂ ਮਹਾਰਾਜ, ਤੇਰੀ ਰਜ਼ਾ ਸਾਨੂੰ ਮਿੱਠੀ ਲੱਗਦੀ। ਹੁਣ ਦੇਖੋ ਨਾ, ਦੁੱਖ ਸੁੱਖ ਦੇ ਵਿੱਚ ਕੜਾਹ ਪ੍ਰਸ਼ਾਦ ਹੀ ਵਰਤਾਇਆ ਜਾਂਦਾ, ਪਾਵਨ ਮਿੱਠੀ ਦੇਗ ਵਰਤਾਈ ਜਾਂਦੀ। ਤੇ ਉਹਨੂੰ ਸਤਿਗੁਰੂ ਮਹਾਰਾਜ ਫਿਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦੇ ਇਤਿਹਾਸ ਵਿੱਚ ਜ਼ਿਕਰ ਹੈ। ਸਾਹਿਬ ਮਹਾਰਾਜ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੇਲੇ ਵੱਲ ਭੇਜਿਆ ਤੇ ਪੰਜ ਸਿੰਘ ਸਨ, ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਬੇਨਤੀ ਕੀਤੀ, ਗੁਰੂ ਸਾਹਿਬ ਮਹਾਰਾਜ, ਜੇ ਕਿਤੇ ਸਾਨੂੰ ਕੋਈ ਔਕੜ ਆ ਜਾਏ, ਕੋਈ ਮੁਸ਼ਕਲ ਆ ਜਾਏ, ਕੀ ਕਰਨਾ ਹੈ? ਗੁਰੂ ਸਾਹਿਬ ਮਹਾਰਾਜ ਕਹਿੰਦੇ ਕੜਾਹ ਪ੍ਰਸ਼ਾਦ ਦੀ ਦੇਗ ਤਿਆਰ ਕਰਕੇ ਅਰਦਾਸ ਕਰਨੀ ਹੈ। ਅੱਜ ਸਾਡਾ ਹਰੇਕ ਸਿੱਖ ਇਸ ਗੱਲ ਨੂੰ ਭਲੀ ਭਾਂਤ ਜਾਣਦਾ ਹੈ। ਤੇ ਜਿਸ ਵੇਲੇ ਬਾਬਾ ਬੰਦਾ ਸਿੰਘ ਬਹਾਦਰ ਹੁਣ ਜੰਗਲਾਂ ਦੇ ਵਿੱਚ ਸਨ, ਸਿੱਖਾਂ ਨੂੰ ਭੇਜਿਆ, ਜਾਓ ਰਸਦ ਲੈ ਕੇ ਆਓ। ਆਪ ਚੁੱਲ੍ਹਾ ਪੁੱਟਣ ਲੱਗ ਗਏ। ਜਦੋਂ ਚੁੱਲ੍ਹਾ ਪੁੱਟਿਆ, ਇੱਕ ਸੰਦੂਕ ਨਿਕਲਿਆ ਸੋਨੇ ਦੀਆਂ ਮੋਹਰਾਂ ਦਾ। ਹੱਥ ਜੁੜ ਗਏ ਕਿ ਹੇ ਸਤਿਗੁਰੂ ਮਹਾਰਾਜ, ਬਿਨ ਬੋਲਿਆ ਸਭ ਕੁਛ ਜਾਣ, ਆਪ ਜੀ ਤਾਂ ਬਿਨਾਂ ਅਰਦਾਸ ਕੀਤਿਆਂ ਜਾਣਦੇ ਹੋ, ਪਰ ਉਸ ਅੱਗੇ ਅਰਦਾਸ ਕਰਨੀ ਹੈ। ਜੀ ਕੀ ਬਿਰਥਾ ਹੋਏ ਸੋ ਗੁਰ ਪੈ ਅਰਦਾਸ ਕਰ। ਉਹ ਪਰਮਾਤਮਾ ਸਤਿਗੁਰੂ ਮਹਾਰਾਜ ਦੇ ਸਨਮੁਖ ਅਰਦਾਸ ਕਰਨੀ। ਔਰ ਕੜਾਹ ਪ੍ਰਸ਼ਾਦ ਹੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ। ਜਿਸ ਤਰ੍ਹਾਂ ਸਿੱਖ ਰਹਿਤ ਮਰਯਾਦਾ ਵਿੱਚ ਵੀ ਲਿਖਿਆ, ਉਹਦੀ ਬਣਾਉਣ ਦੀ ਵਿਧੀ ਵੀ ਲਿਖੀ ਹੈ, ਔਰ ਕਿਸ ਤਰ੍ਹਾਂ ਗੁਰੂ ਘਰ ਦੇ ਵਿੱਚ ਗੁਰੂ ਸਾਹਿਬ ਜੀ ਦੇ ਚਰਨਾਂ ਵਿੱਚ ਲੈ ਕੇ ਆਉਣਾ ਹੈ। ਕੀਰਤਨ ਹੁੰਦਾ ਹੈ, ਛੇ ਆਨੰਦ ਸਾਹਿਬ ਦੀਆਂ ਪੌੜੀਆਂ ਪੜ੍ਹ ਕੇ ਕੜਾਹ ਪ੍ਰਸ਼ਾਦ ਜਿਹੜਾ ਹੈ ਪ੍ਰਵਾਨ ਕੀਤਾ ਜਾਂਦਾ। ਹੁਣ ਕਈ ਚੀਜ਼ਾਂ ਸਾਡੇ ਵਿੱਚ ਇਸ ਤਰ੍ਹਾਂ ਦੀਆਂ ਪ੍ਰਚਲਿਤ ਹੋ ਗਈਆਂ ਜਿਹਨੂੰ ਅਸੀਂ ਮਰਜ਼ਾਦਾ ਹੀ ਸਮਝਦੇ ਹਾਂ।
ਕਈ ਜਗ੍ਹਾ ਦੇ ਵਿੱਚ, ਹਾਂ, ਇਹ ਪੰਥ ਦੀ ਮਰਜ਼ਾਦਾ ਨਹੀਂ ਹੈ, ਇਹ ਡੇਰਿਆਂ ਦੀ ਮਰਜ਼ਾਦਾ ਹੋ ਸਕਦੀ ਹੈ, ਕਿਸੇ ਮਹਾਪੁਰਸ਼ ਦੀ ਮਰਜ਼ਾਦਾ ਹੋ ਸਕਦੀ, ਪਰ ਪੰਥ ਦੇ ਅਸੀਂ ਸੇਵਕ ਹਾਂ। ਪੰਥ ਨੂੰ ਜੇ ਏਕਤਾ ਦੇ ਵਿੱਚ ਲਿਆਉਣਾ ਤੇ ਪੰਥ ਦੀ ਮਰਜ਼ਾਦਾ ਨੂੰ ਮੰਨਣਾ ਬਹੁਤ ਜ਼ਰੂਰੀ ਹੈ। ਪੰਥ ਦੀ ਮਰਜ਼ਾਦਾ ਦੇ ਵਿੱਚ ਇਹੀ ਅਰਦਾਸ ਕੀਤੀ ਜਾਂਦੀ, ਆਪ ਜੀ ਨੂੰ ਪ੍ਰਵਾਨ ਹੋਵੇ। ਭਾਵੇਂ ਕਲਗੀਧਰ ਪਾਤਸ਼ਾਹ ਦੇ ਸਮੇਂ ਵਿੱਚ ਆਪ ਗੁਰੂ ਸਾਹਿਬ ਮਹਾਰਾਜ ਕਿਰਪਾਨ ਭੇਟ ਕਰਦੇ ਸਨ, ਤੇ ਅੱਜ ਕੀ ਹੁੰਦਾ, ਕਈ ਜਗ੍ਹਾ ਆਪ ਜੀ ਨੇ ਦੇਖਿਆ ਵੀ ਹੋਵੇਗਾ, ਅਰਦਾਸ ਹੁੰਦੀ ਤੇ ਇੱਕ ਸਿੰਘ ਖੜ੍ਹ ਜਾਂਦਾ ਕਿਰਪਾਨ ਲੈ ਕੇ। ਜਿਸ ਵੇਲੇ ਬੋਲਿਆ ਜਾਂਦਾ ਹੈ ਆਪ ਜੀ ਨੂੰ ਪ੍ਰਵਾਨ ਹੋਵੇ, ਉਹ ਠੱਕ ਦੇਣੀ ਉਹ ਪਰਾਤ ਦੇ ਵਿੱਚ ਕਿਰਪਾਨ ਮਾਰਦਾ, ਉਹਨੂੰ ਹੋਰ ਅਰਦਾਸ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੁੰਦਾ। ਹੁਕਮਨਾਮਾ ਸਭ ਤੋਂ ਬਾਅਦ ਹੀ ਕਿਰਪਾਨ ਭੇਟ ਕਰਕੇ ਪੰਜ ਪਿਆਰਿਆਂ ਦਾ ਗੱਫਾ ਕੱਢ ਕੇ ਸੰਗਤ ਦੇ ਵਿੱਚ ਵਰਤਾਇਆ ਜਾਂਦਾ। ਔਰ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਹੁਤ ਵੱਡੀ ਕਿਰਪਾ ਕੀਤੀ ਹੈ। ਇਹ ਸਾਡਾ ਸਿਧਾਂਤ ਹੈ ਕਿ ਇੱਕ ਜਗ੍ਹਾ ਬੈਠ ਕੇ ਸਾਰਿਆਂ ਨੂੰ ਇੱਕੋ ਜਿਹਾ ਹੀ ਪ੍ਰਸ਼ਾਦ ਵਰਤਾਇਆ ਜਾਂਦਾ ਹੈ। ਅੱਜ ਇਸ ਵੇਲੇ ਅੰਮ੍ਰਿਤ ਸੰਚਾਰ ਹੁੰਦਾ ਹੈ, ਜਿਹੜੇ ਅੰਮ੍ਰਿਤ ਅਭਿਲਾਸ਼ੀ ਅੰਮ੍ਰਿਤ ਪਾਨ ਕਰਦੇ ਆ ਤੇ ਉਹਨਾਂ ਨੂੰ ਬਾਟਿਆਂ ਦੇ ਵਿੱਚ ਪਾ ਕੇ ਪ੍ਰਸ਼ਾਦ ਰੱਖ ਦਿੱਤਾ ਜਾਂਦਾ ਕਿ ਤੁਹਾਡੇ ਅੰਦਰੋਂ ਛੂਆਛਾਤ, ਜਾਤ ਪਾਤ, ਊਚ ਨੀਚ, ਅਮੀਰ ਗਰੀਬੀ ਦਾ ਭੇਦ ਖਤਮ ਹੋ ਜਾਏ, ਇੱਕੋ ਬਾਟੇ ਦੇ ਵਿੱਚੋਂ ਬੈਠ ਕੇ ਪ੍ਰਸ਼ਾਦ ਛਕਣਾ। ਤੇ ਇਸੇ ਕਰਕੇ ਸਤਿਗੁਰ ਨੇ ਤਨਖਾਹਨਾਮੇ ਵੀ ਬਖਸ਼ਿਸ਼ ਕੀਤੇ, ਉਹਨਾਂ ਦੇ ਵਿੱਚ ਸਾਨੂੰ ਮਹਾਰਾਜ ਜੀ ਨੇ ਹੁਕਮ ਵੀ ਕੀਤੇ ਆ। ਕਹਿੰਦੇ ਜੋ ਪ੍ਰਸਾਦ ਕੋ ਬਾਟ ਹੈ ਮਨ ਵਿੱਚ ਧਾਰੇ ਲੋਭ, ਕਿਸ ਥੋੜਾ ਕਿਸ ਅਗਲਾ ਸਦਾ ਰਹੇ ਤਿਸ ਸੋਗ। ਕਿਸੇ ਨੂੰ ਥੋੜਾ ਦੇ ਦਿੱਤਾ, ਕਿਸੇ ਨੂੰ ਗੱਫਾ ਭਰ ਕੇ ਦੇ ਦਿੱਤਾ, ਪ੍ਰਸਾਦ ਇੱਕੋ ਜਿਹਾ ਵੰਡਣਾ ਹੈ। ਔਰ ਕੜਾਹ ਪ੍ਰਸਾਦ ਬਹੁਤ ਪਾਵਨ ਪਵਿੱਤਰ ਦੇਗ ਜਿਹੜੀ ਹੈ। ਫਿਰ ਇੱਕ ਹੋਰ ਵੀ ਸਵਾਲ ਹੁੰਦਾ ਹੈ ਕਿ ਕੌਲੀ ਦੇ ਵਿੱਚ ਪਾ ਕੇ ਗੁਰੂ ਮਹਾਰਾਜ ਦੀ ਤਾਬਿਆ ਰੱਖਿਆ ਜਾਂਦਾ ਹੈ। ਹੁਣ ਕਈਆਂ ਨੂੰ ਤਾਂ ਇਹ ਭੁਲੇਖਾ ਹੈ ਕਿ ਸ਼ਾਇਦ ਗੁਰੂ ਸਾਹਿਬ ਵਾਸਤੇ ਹੈ ਇਹ। ਜੋ ਵੀ ਗੁਰੂ ਗ੍ਰੰਥ ਸਾਹਿਬ ਦੀ ਤਾਬਿਆ ਗ੍ਰੰਥੀ ਸਿੰਘ ਬੈਠੇ ਆ ਜਾਂ ਕੋਈ ਮਰਦ ਇਸਤਰੀ ਕੋਈ ਵੀ ਸੰਗਤ ਵਿੱਚੋਂ ਕੋਈ ਵੀ ਗੁਰੂ ਸਾਹਿਬ ਦੀ ਤਾਬਿਆ ਬੈਠਾ, ਉਹਦੇ ਵਾਸਤੇ ਹੈ ਕਿ ਉਹ ਸੇਵਾ ਤੋਂ ਵਿਹਲਾ ਹੋ ਕੇ ਉਹ ਆਪਣਾ ਪ੍ਰਸ਼ਾਦ ਲੈ ਸਕਦਾ ਹੈ। ਇੱਕ ਹੋਰ ਸਵਾਲ ਤੁਹਾਡੇ ਜ਼ਿਹਨ ਵਿੱਚ ਆਇਆ ਹੋਵੇਗਾ, ਜਿਸ ਵੇਲੇ ਅਸੀਂ ਇਤਿਹਾਸਕ ਗੁਰਦੁਆਰੇ ਵਿੱਚ ਜਾਂਦੇ ਹਾਂ ਜਾਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਜਾਂਦੇ ਹਾਂ ਤੇ ਅਸੀਂ ਪਰਚੀ ਕਟਾ ਕੇ ਕੜਾਹ ਪ੍ਰਸਾਦ ਅੰਦਰ ਲੈ ਕੇ ਜਾਂਦੇ ਹਾਂ। ਇਹ ਪ੍ਰਥਾ ਪਰੰਪਰਾ ਜਿਹੜੀ ਸੀ, ਮਰਜ਼ਾਦਾ ਕਦੋਂ ਸ਼ੁਰੂ ਹੋਈ? ਇੱਕ ਇਤਿਹਾਸ ਦੀ ਰਵਾਇਤ ਕਹਿੰਦੇ ਮਹਾਰਾਜਾ ਰਣਜੀਤ ਸਿੰਘ ਦਾ ਸ਼ਾਸਨ ਸੀ ਤੇ ਉਹ ਸ਼ਾਸਨ ਦੇ ਵਿੱਚ ਜਿੰਨਾ ਕੜਾਹ ਪ੍ਰਸਾਦ ਦੀ ਦੇਗ ਬਣਦੀ ਸੀ, ਸਾਰਾ ਉਹਦਾ ਖਰਚਾ ਜਿਹੜਾ ਸੀ ਮਹਾਰਾਜਾ ਰਣਜੀਤ ਸਿੰਘ ਦੇ ਉਸ ਵੇਲੇ ਰਾਜ ਦੇ ਵਿੱਚ ਆਉਂਦੇ ਸਨ।
ਤੇ ਕਹਿੰਦੇ ਜਿਸ ਵੇਲੇ ਮਹਾਰਾਣੀ ਜਿੰਦ ਕੌਰ ਤੋਂ ਵਿਆਹ ਤੋਂ ਪਹਿਲਾਂ ਦੀ ਗੱਲ ਹੈ, ਜਿਸ ਵੇਲੇ ਉਹਦੀ ਸ਼ਾਦੀ ਹੋਣੀ ਸੀ ਮਹਾਰਾਜਾ ਰਣਜੀਤ ਸਿੰਘ ਦੀ, ਔਰ ਇੱਕ ਕੋਈ ਨਾਚ ਦੇਖਣ ਗਿਆ ਮਹਾਰਾਜਾ ਰਣਜੀਤ ਸਿੰਘ, ਔਰ ਜਿਹੜੇ ਜਾਗਰਤ ਗੁਰੂ ਸਿੱਖ ਸਿੱਖ ਸਨ ਉਹਨਾਂ ਨੇ ਜਥੇਦਾਰ ਹਰੀ ਸਿੰਘ ਨਲੂਏ ਨੂੰ ਸ਼ਿਕਾਇਤ ਕੀਤੀ ਸ੍ਰੀ ਅਕਾਲ ਤਖਤ ਸਾਹਿਬ ਤੇ ਕਿ ਇਸ ਮਹਾਰਾਜਾ ਰਣਜੀਤ ਸਿੰਘ ਜਿਹਦੀ ਦੇਗ ਦਰਬਾਰ ਸਾਹਿਬ ਵਰਤਦੀ ਹੈ ਤੇ ਇਹ ਬੰਦ ਕੀਤੀ ਜਾਏ, ਕਿਉਂਕਿ ਉਹ ਤਨਖਾਹੀਆ ਹੈ, ਦਾੜਾ ਰੰਗਿਆ ਹੈ ਉਸਨੇ। ਤੇ ਉਸ ਵੇਲੇ ਫਿਰ ਪੰਥ ਦੇ ਵਿੱਚ ਮਰਜ਼ਾਦਾ ਵੀ ਸੰਗਤ ਦੀ ਹੀ ਦੇਗ ਜਿਹੜੀ ਹੈ ਉਹ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ। ਤੇ ਸਤਿਗੁਰੂ ਮਹਾਰਾਜ ਨੇ ਬਹੁਤ ਮਹਾਨ ਜਿਹੜੀਆਂ ਕਿਰਪਾਵਾਂ ਜਿਹੜੀਆਂ ਸਾਡੇ ਤੇ ਰਹਿਮਤਾਂ ਕੀਤੀਆਂ ਸਾਨੂੰ ਜੀਵਨ ਦੇ ਵਿੱਚ, ਕਿ ਇਹ ਪ੍ਰਸ਼ਾਦ ਜਿਹੜਾ ਹੈ, ਇਹਦਾ ਮਤਲਬ ਇਹ ਨਹੀਂ ਕਿ ਅਸੀਂ ਪ੍ਰਸ਼ਾਦ ਦੀ ਮਹਾਨਤਾ ਨੂੰ ਸਮਝਦੇ ਆ ਕਿ ਪ੍ਰਸ਼ਾਦ ਬਹੁਤ ਹੈ, ਪ੍ਰਸ਼ਾਦ ਲੈ ਕੇ ਅਸੀਂ ਪ੍ਰਸ਼ਾਦ ਨੂੰ ਮੱਥਾ ਵੀ ਟੇਕ ਲੈਂਦੇ ਆ। ਠੀਕ ਆ ਭਾਈ, ਸਿਰਫ ਪ੍ਰਸ਼ਾਦ ਲੈਣ ਵਾਸਤੇ ਹੀ ਗੁਰਦੁਆਰੇ ਨਹੀਂ ਆਉਣਾ, ਸਿਰਫ ਲੰਗਰ ਛਕਣ ਵਾਸਤੇ ਨਹੀਂ ਆਉਣਾ। ਪ੍ਰਸ਼ਾਦ ਸਾਨੂੰ ਇੱਕ ਗੱਲ ਯਾਦ ਕਰਾਉਂਦਾ ਹੈ, ਜਿਸ ਵੇਲੇ ਅਸੀਂ ਬੁੱਕ ਲੈ ਕੇ ਜੇ ਇੱਦਾਂ ਕਰਾਂਗੇ ਤਾਂ ਸਾਨੂੰ ਸੇਵਾਦਾਰ ਟੋਕ ਦੇਗਾ, ਪ੍ਰਸ਼ਾਦ ਵੰਡਣ ਵਾਲਾ ਟੋਕੇਗਾ, ਭਾਈ ਬੁੱਕ ਲੈ, ਬੁੱਕ ਦੇ ਨਾਲ ਪ੍ਰਸ਼ਾਦ ਲਓ। ਬੜੀ ਅਦਬ ਦੇ ਨਾਲ ਥੱਲੇ ਬੈਠ ਕੇ ਅਸੀਂ ਪ੍ਰਸ਼ਾਦ ਨੂੰ ਪ੍ਰਵਾਨ ਕਰਦੇ ਹਾਂ। ਇਹਦਾ ਭਾਵ ਹੀ ਹੈ ਕਿ ਜੋ ਅਸੀਂ ਕਥਾ, ਕੀਰਤਨ, ਗੁਰੂ ਸਾਹਿਬ ਜੀ ਦੀ ਅਰਦਾਸ, ਹੁਕਮਨਾਮਾ ਗੁਰੂ ਸਾਹਿਬ ਜੀ ਦਾ ਸਰਵਣ ਕੀਤਾ, ਇਸੇ ਤਰ੍ਹਾਂ ਗ੍ਰਹਿਣ ਕਰਨਾ ਜਿਸ ਤਰ੍ਹਾਂ ਕੜਾਹ ਪ੍ਰਸ਼ਾਦ। ਕੜਾਹ ਪ੍ਰਸ਼ਾਦ ਵਿੱਚੋਂ ਕੁਝ ਸੁੱਟਿਆ ਨਹੀਂ ਜਾਂਦਾ, ਇਸੇ ਤਰ੍ਹਾਂ ਗੁਰੂ ਦੇ ਹੁਕਮਾਂ ਨੂੰ ਵੀ ਅਸੀਂ ਜੀਵਨ ਦੇ ਵਿੱਚ ਧਾਰਨ ਕਰਨਾ। ਤੇ ਹੋ ਸਕੇ ਜ਼ਰੂਰ ਹੈ ਕਿ ਅਸੀਂ ਜੇ ਕੜਾਹ ਪ੍ਰਸ਼ਾਦ ਘਰ ਵੀ ਬਣਾਉਂਦੇ ਆ ਤੇ ਬੜੀ ਸਫਾਈ ਦੀ ਜ਼ਰੂਰਤ ਹੈ। ਬਾਣੀ ਪੜ੍ਹ ਕੇ ਜਿਸ ਵੇਲੇ ਅਸੀਂ ਪ੍ਰਸ਼ਾਦ ਨੂੰ ਤਿਆਰ ਕਰਨਾ ਹੈ, ਪਰ ਕਈ ਵੇਲੇ ਸੁਣਨ ਵਿੱਚ ਆਉਂਦਾ ਸੀ ਜਿਸ ਚੁੱਲ੍ਹੇ ਦੇ ਉੱਪਰ ਮੀਟ ਬਣਾ ਰਹੇ ਆ, ਮਾਸ ਬਣਾ ਰਹੇ ਆ, ਅੰਡੇ ਬਣਾ ਰਹੇ ਆ, ਉਸੇ ਚੁੱਲ੍ਹੇ ਦੇ ਉੱਪਰ ਕਈ ਤਾਂ ਇੱਥੋਂ ਤੱਕ ਉਸ ਕੜਾਹੀ ਦੇ ਵਿੱਚ ਹੀ ਪ੍ਰਸ਼ਾਦ ਬਣਾ ਰਹੇ। ਗੁਰੂ ਦੇ ਡਰ ਦੇ ਵਿੱਚ, ਗੁਰੂ ਦੇ ਅਦਬ ਦੇ ਵਿੱਚ ਆਪਾਂ ਜੀਵਨ ਨੂੰ ਲੈ ਕੇ ਚੱਲਣਾ। ਸਿਰਫ ਗੁਰੂ ਘਰ ਦੇ ਵਿੱਚ ਕੜਾਹ ਪ੍ਰਸ਼ਾਦ ਪ੍ਰਵਾਨ ਹੈ। ਆਖਰੀ ਬੇਨਤੀ ਹੈ, ਇੱਥੇ ਤਾਂ ਅੱਜ ਕੀ ਹੋ ਗਿਆ ਸਾਡੇ ਗੁਰਦੁਆਰਿਆਂ ਦੇ ਵਿੱਚ, ਪਤਾਸੇ ਵੀ ਪ੍ਰਸ਼ਾਦ ਹੋ ਗਿਆ, ਫੁੱਲੀਆਂ ਵੀ ਪ੍ਰਸ਼ਾਦ ਹੋ ਗਿਆ, ਬਰਫੀ ਵੀ ਪ੍ਰਸ਼ਾਦ ਹੋ ਗਈ, ਪੇੜੇ ਵੀ ਪ੍ਰਸ਼ਾਦ ਹੋ ਗਏ, ਛੋਲੇ ਵੀ ਪ੍ਰਸ਼ਾਦ ਹੋ ਗਏ। ਪ੍ਰਸ਼ਾਦ ਇੱਕੋ ਹੀ ਗੁਰੂ ਘਰ ਦੇ ਵਿੱਚ ਪ੍ਰਵਾਨ ਹੈ, ਉਹ ਕੜਾਹ ਪ੍ਰਸ਼ਾਦ ਹੈ। ਉਸ ਤੋਂ ਇਲਾਵਾ ਕੋਈ ਪ੍ਰਸ਼ਾਦ ਪ੍ਰਵਾਨ, ਹਾਂ ਲੰਗਰ ਦੇ ਵਿੱਚ ਅਸੀਂ ਜੋ ਮਰਜ਼ੀ ਵਰਤਾ ਸਕਦੇ ਹਾਂ, ਗੁਰੂ ਘਰ ਦੇ ਵਿੱਚ ਸੰਗਤ ਦੇ ਵਿੱਚ ਸਿਰਫ ਕੜਾਹ ਪ੍ਰਸ਼ਾਦ ਹੀ ਵਰਤਾਇਆ ਜਾਂਦਾ। ਦੇਰ ਆਏ ਦਰੁਸਤ ਆਏ। ਹੁਣੇ ਪਿਛਲੇ ਸਮੇਂ ਵਿੱਚ ਮਾਰਚ ਦੇ ਮਹੀਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਪਤਾਸੇ ਬੰਦ ਕੀਤੇ। ਉਹਦੇ ਵਿੱਚ ਹੈਰਾਨਗੀ ਹੋਈ ਪੜ੍ਹਨ ਦੇ ਵਿੱਚ ਕਿ ਇੱਕ ਕੁਇੰਟਲ ਰੋਜ਼ ਪ੍ਰਸ਼ਾਦ ਪਤਾਸੇ ਲੱਗਦੇ ਸਨ।
ਤੇ ਜੇ ਕੋਈ ਸਮਾਗਮ ਹੁੰਦਾ ਸੀ, ਗੁਰਪੁਰਬ ਹੁੰਦਾ ਸੀ, ਤੇ ਡੇਢ ਕੁਇੰਟਲ ਲੱਗਦੇ ਸੀ ਔਰ ਦਿੱਤਾ ਵੀ ਜਾਂਦਾ ਸੀ, ਪਛਾਣ ਪਛਾਣ ਕੇ ਪ੍ਰਸ਼ਾਦ ਉਹ ਜਿਹੜਾ ਪਤਾਸੇ ਦਿੱਤੇ ਜਾਂਦੇ ਸੀ। ਇੱਥੇ ਪ੍ਰਸ਼ਾਦ ਸਿਰਫ ਕੜਾਹ ਪ੍ਰਸ਼ਾਦ ਪ੍ਰਵਾਨ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਸਾਡੇ ਉੱਪਰ ਮਹਾਨਤਾ ਦਿੱਤੀ ਹੈ, ਇਸ ਮਹਾਨਤਾ ਨੂੰ ਸਮਝਣ ਦਾ ਯਤਨ ਕਰੀਏ। ਉਦਾਂ ਦੀ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਕਿਉਂਕਿ ਇੱਕ ਜੀਵਨ ਦੇ ਵਿੱਚ ਸਾਨੂੰ ਸਮਝਣ ਵਾਲੀ ਗੱਲ ਹੈ। ਅਰਦਾਸ ਕਰੀਏ ਕਿ ਗੁਰੂ ਸਾਹਿਬ ਮਹਾਰਾਜ, ਅਸੀਂ ਤੇਰੀ ਕਿਰਪਾ ਲੈਣੀ ਹੈ। ਕੜਾਹ ਹੈ ਨਾ, ਹਲਵਾ ਅਸੀਂ ਕਹਿ ਦਿੰਦੇ ਘਰ ਵਿੱਚ ਕੜਾਹ ਬਣਾ ਲਓ, ਪਰ ਪ੍ਰਸ਼ਾਦ ਉਦੋਂ ਹੀ ਹੁੰਦਾ ਜਿਸ ਵੇਲੇ ਗੁਰਬਾਣੀ ਪੜ੍ਹੀ ਜਾਂਦੀ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।